ਪੰਜਾਬ ਸਰਕਾਰ ਨੇ ਜ਼ਮੀਨ ਦੀ ਰਜਿਸਟ੍ਰੇਸ਼ਨ ਪ੍ਰਕਿਰਿਆ ਨੂੰ ਸੁਚਾਰੂ ਬਣਾਉਣ ਲਈ ਈਜ਼ੀ ਰਜਿਸਟਰੀ ਦੀ ਸ਼ੁਰੂਆਤ ਕੀਤੀ ਹੈ। ਪੰਜਾਬ ਸਰਕਾਰ ਦਾ ਇਹ ਕ੍ਰਾਂਤੀਕਾਰੀ ਉਪਰਾਲਾ ਹੁਣ ਪ੍ਰਾਪਰਟੀ ਰਜਿਸਟ੍ਰੇਸ਼ਨ ਨੂੰ ਆਸਾਨ ਕਰ ਰਿਹਾ ਹੈ। ਜ਼ਮੀਨ ਰਜਿਸਟ੍ਰੇਸ਼ਨ ਪ੍ਰਕਿਰਿਆ ਹੁਣ ਤੇਜ਼, ਸਾਫ਼ ਸੁਥਰੀ ਤੇ ਪਾਰਦਰਸ਼ੀ ਹੋ ਗਈ ਹੈ। ਇਸ ਦੇ ਨਾਲ ਦਫ਼ਤਰਾਂ ਦੀ ਖੱਜਲ ਖੁਆਰੀ ਤੇ ਏਜੰਟਾਂ ਦੀ ਵਾਧੂ ਲੋੜ ਵੀ ਖਤਮ ਹੋ ਗਈ ਹੈ।
ਤਹਿਸੀਲਾਂ ਦਾ ਜਿਹੜਾ ਭ੍ਰਿਸ਼ਟਾਚਾਰ ਹੈ, ਉਹ ਤੇ ਹੁਣ ਕਾਬੂ ਪਾ ਰਹੇ ਹਾਂ। ਆਨਲਾਈਨ ਕਰ ਰਹੇ ਹਾਂ ਸਾਰਾ ਕੁਝ। ਰਜਿਸਟਰੀ ਆਪਣੇ ਘਰੇ ਬੈਠ ਕੇ ਲਿਖ ਸਕਦੇ ਹੋ ਜਾਂ ਫਿਰ ਜਾ ਕੇ ਸੇਵਾ ਕੇਂਦਰ ਉੱਥੇ ਤਹਿਸੀਲ 'ਚ ਹੈ, ਉੱਥੋਂ ਲਿਖਾ ਲਓ। ਸਿੰਪਲ ਪੰਜਾਬੀ 'ਚ ਰਜਿਸਟਰੀ ਹੈ, ਫਰਦ ਆਨਲਾਈਨ ਹੈ, ਇੰਤਕਾਲ ਜਾਣਸਾਰ ਹੋ ਜਾਂਦੇ ਨੇ। ਤੁਹਾਨੂੰ ਮੋਬਾਈਲ ਤੇ ਟਾਈਮ ਮਿਲ ਜਾਂਦਾ ਵੀ ਸਵਾ ਤਿੰਨ ਵਜੇ ਤੋਂ ਲੈ ਕੇ ਸਾਢੇ ਤਿੰਨ ਵਜੇ ਤੱਕ ਤੁਸੀਂ ਆ ਜਾਓ, ਉਹਨਾਂ ਪੰਦਰਾਂ ਮਿੰਟਾਂ ਦੇ ਵਿੱਚ ਹੀ ਤੁਹਾਡਾ ਕੰਮ ਜਿਹੜਾ ਤਹਿਸੀਲਾਂ ਦੇ ਵਿੱਚ ਹੋ ਜਾਊਗਾ। ਕੋਈ ਭ੍ਰਿਸ਼ਟਾਚਾਰ ਨਹੀਂ, ਕੋਈ ਬੰਦਾ ਪੈਸਾ ਨਹੀਂ ਮੰਗੂਗਾ।
ਹੁਣ ਰਜਿਸਟ੍ਰੇਸ਼ਨ ਜ਼ਿਲ੍ਹੇ ਵਿੱਚ ਸਥਿਤ ਕਿਸੇ ਵੀ ਤਹਿਸੀਲ 'ਚ ਕੀਤੀ ਜਾ ਸਕਦੀ ਹੈ। ਇਸ ਤੋਂ ਇਲਾਵਾ ਲੋਕਾਂ ਦੇ ਕੋਲ ਈਜ਼ੀ ਜਮਾਬੰਦੀ ਪੋਰਟਲ ਦਾ ਵੀ ਵਿਕਲਪ ਹੈ।
ਜੀ, ਅਸੀਂ ਈਜ਼ੀ ਰਜਿਸਟਰੀ ਕਰਾਉਣ ਆਏ ਸੀ, ਸਾਨੂੰ ਬਹੁਤ ਵਧੀਆ ਲੱਗਾ। ਅੱਗੇ ਜਿਹੜਾ ਕੰਮ ਸਾਡਾ ਦੋ ਦੋ ਤਿੰਨ ਤਿੰਨ ਦਿਨ, ਇੱਦੂ ਜ਼ਿਆਦਾ ਵੀ ਲੱਗ ਜਾਂਦੀ, ਉਹ ਹੁਣ ਅਸੀਂ ਘੰਟਿਆਂ ਦੇ ਵਿੱਚ ਕਰਕੇ ਉੱਠ ਜਾਂਦੇ ਹਾਂ।
ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਨੂੰ ਸਮਰਪਿਤ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼ਾਨੇ ਦਸਤਾਰ ਸੰਸਥਾ ਵੱਲੋਂ ਦਸਤਾਰ ਮੁਕਾਬਲੇ ਕਰਵਾਏ ਜਾ ਰਹੇ ਆ। ਤਸਵੀਰ ਦਿਖਾ ਦਿੰਨਾ ਕਿ ਵੱਖੋ ਵੱਖ ਤਰ੍ਹਾਂ ਦੇ ਦਸਤਾਰ ਮੁਕਾਬਲੇ ਨੇ, ਵੱਖੋ ਵੱਖ ਦਸਤਾਰਾਂ ਜਿਹੜੀਆਂ ਨੇ ਉਹ ਸਜਾਈਆਂ ਜਾ ਰਹੀਆਂ। ਇਸ ਦੇ ਨਾਲ ਖਾਸ ਕਰਕੇ ਭੈਣਾਂ ਔਰ ਜਿਹੜੇ ਨੌਜਵਾਨ ਨੇ ਉਹ ਦਮਾਲੇ ਵੀ ਸਜਾਉਣ ਲਈ ਪਹੁੰਚੇ ਹੋਏ ਨੇ ਔਰ ਇਹ ਮੁਕਾਬਲੇ ਜਿਹੜੇ ਨੇ ਪੂਰੇ ਪੰਜਾਬ ਤੋਂ ਇੱਥੇ ਨੌਜਵਾਨ ਪਹੁੰਚੇ ਹੋਏ ਨੇ ਔਰ ਮੁਕਾਬਲੇ ਦੇ ਵਿੱਚ ਹਿੱਸਾ ਲੈਣ ਆਏ ਆ। ਗੱਲਬਾਤ ਵੀ ਕਰਾਂਗੇ, ਜਾਣਾਂਗੇ ਵੀ ਕੀ ਨਾਮ ਆ ਜੀ?
ਅੰਮ੍ਰਿਤਪਾਲ ਸਿੰਘ।
ਗੁਰੂ ਜੀ, ਕਦੋਂ ਤੋਂ ਕਰਵਾ ਰਹੇ ਹੋ ਔਰ ਮਕਸਦ?
ਇਹ ਸਰ ਚੌਦਵਾਂ ਸ਼ਾਨੇ ਦਸਤਾਰ ਮੁਕਾਬਲਾ ਹੈ ਜੀ। ਇਹ ਤੇ ਸਾਡੇ ਵੀਰ ਬਹੁਤ ਚਿਰ ਦੇ ਲੱਗੇ ਹੋਏ ਆ, ਸਾਨੂੰ ਪਹਿਲੀ ਵਾਰ ਮੌਕਾ ਮਿਲਿਆ ਆਉਣ ਲਈ। ਮੈਂ ਪ੍ਰੀਤਪਾਲ ਭਾਈ ਦਾ ਬਹੁਤ ਧੰਨਵਾਦ ਕਰਦਾ ਹਾਂ, ਸਾਨੂੰ ਦਸਤਾਰ ਸ਼ਾਨੇ ਦਸਤਾਰ ਇਹ ਟੀਮ ਦਾ ਮੈਂਬਰ ਬਣਾਇਆ। ਬਹੁਤ ਬਹੁਤ ਧੰਨਵਾਦ ਕਰਦਾ ਵੀਰ ਜੀ ਦਾ।
ਚਲੋ, ਹੋਰ ਵੀ ਇੱਥੇ ਅ, ਸੰਸਥਾ ਦੇ ਲੋਕ ਮੌਜੂਦ ਆ, ਗੱਲਬਾਤ ਕਰ ਲੈਂਦੇ। ਕੀ ਨਾਮ ਹੈ ਜੀ?
ਮੇਰਾ ਪ੍ਰੀਤਪਾਲ ਸਿੰਘ।
ਬਿਲਕੁਲ, ਇਹ ਕਰਵਾਉਣ ਦਾ ਮਕਸਦ ਕੀ ਹੈ? ਕਿੰਨੇ ਕੁ ਵਿਦਿਆਰਥੀ ਜਾਂ ਨੌਜਵਾਨ ਇੱਥੇ ਪਹੁੰਚੇ ਨੇ ਔਰ ਕਿਹੜੀ ਕਿਹੜੀ ਦਸਤਾਰ ਦੇ ਮੁਕਾਬਲੇ ਨੇ?
ਸਭ ਤੋਂ ਪਹਿਲਾਂ ਗੁਰਫਤਿਹ ਦੀ ਸਾਂਝ ਪਾਉਣੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਜੀ ਚੌਦ੍ਹਵਾਂ ਸ਼ਾਨੇ ਦਸਤਾਰ ਕੱਪ ਜਿਹੜਾ ਸ਼ਾਨੇ ਦਸਤਾਰ ਪੰਜਾਬ ਦੀ ਟੀਮ ਰਜਿਸਟਰਡ ਵੱਲੋਂ ਕਰਵਾਇਆ ਜਾ ਰਿਹਾ। ਇਸ ਦਾ ਮਕਸਦ ਮੁੱਖ ਹੈ ਇੱਕ ਤੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ, ਮਾਤਾ ਸੁਲੱਖਣੀ ਜੀ ਦੇ ਵਿਆਹ ਪੁਰਬ ਨੂੰ ਸਮਰਪਿਤ ਜਿਹੜਾ ਹੈ ਇਹ ਦਸਤਾਰ ਮੁਕਾਬਲਾ ਜਿਹੜਾ ਪੰਜਾਬ ਪੱਧਰ ਤੇ ਜਿਹੜਾ ਉਹ ਹਰ ਸਾਲ ਬਟਾਲੇ ਸ਼ਹਿਰ ਦੇ ਵਿੱਚ ਕਰਵਾਇਆ ਜਾਂਦਾ ਹੈ। ਸਾਡਾ ਮੇਨ ਮਕਸਦ ਹੈ ਬੱਚਿਆਂ ਨੂੰ ਦਸਤਾਰ ਦੇ ਨਾਲ ਜੋੜਨਾ, ਪੰਜਾਬੀ ਮਾਂ ਬੋਲੀ ਦੇ ਨਾਲ ਜੋੜਨਾ। ਉਸ ਲਈ ਕਿਸੇ ਵੀ ਤਰ੍ਹਾਂ ਦੇ ਪ੍ਰੋਗਰਾਮ ਕਰਨੇ ਪੈਣ, ਇਵੈਂਟ ਕਰਨੇ ਪੈਣ, ਅਸੀਂ ਉਸ ਲਈ ਤਤਪਰ ਹਾਂ ਕਰਨ ਲਈ।
ਅੱਜ ਕਿੰਨੀ ਤਰ੍ਹਾਂ ਦੀਆਂ ਦਸਤਾਰਾਂ ਨੇ, ਕਿੰਨੀਆਂ ਤਰ੍ਹਾਂ ਦੇ ਦਮਾਲੇ ਜਿਹੜੇ ਆ ਉਹਨਾਂ ਦੇ ਮੁਕਾਬਲੇ ਕਰਾਏ ਜਾਂਦੇ?
ਅੱਜ ਵੱਖੋ ਵੱਖ ਤਰ੍ਹਾਂ ਦੀਆਂ ਦਸਤਾਰਾਂ ਦੇ ਮੁਕਾਬਲੇ ਕਰਵਾਏ ਜਾ ਰਹੇ ਨੇ, ਜਿਸ ਵਿੱਚ ਸੀਨੀਅਰ, ਜੂਨੀਅਰ ਦੇ ਵਰਗ ਦੋ ਭਾਗ ਨੇ। ਦਮਾਲੇ ਦਾ ਵੱਖਰਾ ਇੱਕ ਭਾਗ ਆ, ਇੱਕ ਲੰਬੇ ਕੇਸਾਂ ਦਾ ਭਾਗ ਆ। ਲੰਬੇ ਕੇਸਾਂ ਦੇ ਵਿੱਚ ਜਿਨ੍ਹਾਂ ਦੇ ਸਭ ਤੋਂ ਜ਼ਿਆਦਾ ਲੰਬੇ ਕੇਸ ਨੇ, ਜਿਹੜੇ ਨਹੀਂ ਕਟਾਉਂਦੇ ਕੇਸ, ਕੇਸਾਧਾਰੀ ਨੇ ਪੂਰੇ, ਉਹਨਾਂ ਦੀ ਵਿਸ਼ੇਸ਼ ਇਨਾਮ ਨੇ। ਤਕਰੀਬਨ ਇਕਹੱਤਰ ਹਜ਼ਾਰ ਦੇ ਕੈਸ਼ ਪ੍ਰਾਈਜ਼ ਦੇ ਇਨਾਮ ਨੇ ਜਿਹੜੇ ਇਹਨਾਂ ਬੱਚਿਆਂ ਨੂੰ ਇੱਕ ਵੱਖਰੀ ਵੱਖਰੀਆਂ ਕੈਟਾਗਰੀਜ਼ ਦੇ ਵਿੱਚ ਦਿੱਤੇ ਜਾਣੇ ਨੇ ਅੱਜ।
ਕੀ ਸਮਝਦੇ ਹੋ, ਜਿਸ ਤਰੀਕੇ ਨਾਲ ਦਸਤਾਰ ਮੁਕਾਬਲੇ ਕਰਾਏ ਜਾ ਰਹੇ ਆ, ਸਿੱਖੀ ਨੂੰ ਕਿੰਨਾ ਕੁ ਬੜਾਵਾ ਮਿਲੇਗਾ, ਦਸਤਾਰ ਨੂੰ ਕਿੰਨਾ ਕੁ ਬੜਾਵਾ ਮਿਲੇਗਾ?
ਦੇਖੋ ਜੀ, ਗੁਰੂ ਸਾਹਿਬ ਦੀ ਬਹੁਤ ਅਪਾਰ ਕਿਰਪਾ ਆ, ਗੁਰੂ ਸਾਹਿਬ ਦੀ ਬਹੁਤ ਚੜ੍ਹਦੀ ਕਲਾ ਆ, ਫੌਜਾਂ ਤਿਆਰ ਬਰ ਤਿਆਰ ਨੇ ਸਾਰੀਆਂ। ਇਹ ਇਸ ਗੱਲ ਦਾ ਸਬੂਤ ਹੈ ਕਿ ਸਿੱਖੀ ਕਦੀ ਵੀ ਮੁੱਕ ਨਹੀਂ ਸਕਦੀ। ਸਿੱਖੀ ਦਾ ਬੂਟਾ ਡੇ ਬਾਈ ਡੇ ਵੱਡਾ ਹੋ ਰਿਹਾ, ਹੋਰ ਵੱਡਾ ਹੋ ਰਿਹਾ।
ਦਸਤਾਰ ਮੁਕਾਬਲੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਨੂੰ ਸਮਰਪਿਤ ਕਰਾਏ ਜਾ ਰਹੇ ਆ ਔਰ ਪੂਰੇ ਪੰਜਾਬ ਤੋਂ ਜੇ ਕਿਹਾ ਜਾਵੇ ਤਾਂ ਵਿਦਿਆਰਥੀ ਇੱਥੇ ਪਹੁੰਚੇ ਨੇ। ਜਿੱਥੇ ਦਸਤਾਰ ਮੁਕਾਬਲੇ ਕਰਾਏ ਜਾ ਰਹੇ ਆ, ਉੱਥੇ ਕੇਸਾਂ ਦੇ ਮੁਕਾਬਲੇ ਵੀ ਕਰਾਏ ਜਾ ਰਹੇ। ਮਕਸਦ ਇੱਕ ਹੈ ਕਿ ਸਿੱਖੀ ਨੂੰ ਪ੍ਰਫੁੱਲਤ ਕਰਨਾ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਨੂੰ ਸਮਰਪਿਤ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼ਾਨੇ ਦਸਤਾਰ ਸੰਸਥਾ ਵੱਲੋਂ ਦਸਤਾਰ ਮੁਕਾਬਲੇ ਕਰਵਾਏ ਜਾ ਰਹੇ ਆ। ਤਸਵੀਰ ਦਿਖਾ ਦਿੰਨਾ ਕਿ ਵੱਖੋ ਵੱਖ ਤਰ੍ਹਾਂ ਦੇ ਦਸਤਾਰ ਮੁਕਾਬਲੇ ਨੇ, ਵੱਖੋ ਵੱਖ ਦਸਤਾਰਾਂ ਜਿਹੜੀਆਂ ਨੇ ਉਹ ਸਜਾਈਆਂ ਜਾ ਰਹੀਆਂ। ਇਸ ਦੇ ਨਾਲ ਖਾਸ ਕਰਕੇ ਭੈਣਾਂ ਔਰ ਜਿਹੜੇ ਨੌਜਵਾਨ ਨੇ ਉਹ ਦਮਾਲੇ ਵੀ ਸਜਾਉਣ ਲਈ ਪਹੁੰਚੇ ਹੋਏ ਨੇ ਔਰ ਇਹ ਮੁਕਾਬਲੇ ਜਿਹੜੇ ਨੇ ਪੂਰੇ ਪੰਜਾਬ ਤੋਂ ਇੱਥੇ ਨੌਜਵਾਨ ਪਹੁੰਚੇ ਹੋਏ ਨੇ ਔਰ ਮੁਕਾਬਲੇ ਦੇ ਵਿੱਚ ਹਿੱਸਾ ਲੈਣ ਆਏ ਆ। ਗੱਲਬਾਤ ਵੀ ਕਰਾਂਗੇ, ਜਾਣਾਂਗੇ। ਕੀ ਨਾਮ ਆ ਜੀ?
ਅੰਮ੍ਰਿਤਪਾਲ ਸਿੰਘ।
ਗੁਰੂ ਜੀ, ਕਦੋਂ ਤੋਂ ਕਰਵਾ ਰਹੇ ਹੋ ਔਰ ਮਕਸਦ?
ਇਹ ਸਰ ਚੌਦ੍ਹਵਾਂ ਸ਼ਾਨੇ ਦਸਤਾਰ ਮੁਕਾਬਲਾ ਹੈ ਜੀ। ਇਹ ਤੇ ਸਾਡੇ ਵੀਰ ਬਹੁਤ ਚਿਰ ਦੇ ਲੱਗੇ ਹੋਏ ਆ, ਸਾਨੂੰ ਪਹਿਲੀ ਵਾਰ ਮੌਕਾ ਮਿਲਿਆ ਆਉਣ ਲਈ। ਮੈਂ ਪ੍ਰੀਤਪਾਲ ਭਾਜੀ ਦਾ ਬਹੁਤ ਧੰਨਵਾਦ ਕਰਦਾ ਹਾਂ, ਸਾਨੂੰ ਦਸਤਾਰ ਸ਼ਾਨੇ ਦਸਤਾਰ ਇਹ ਟੀਮ ਦਾ ਮੈਂਬਰ ਬਣਾਇਆ। ਬਹੁਤ ਬਹੁਤ ਧੰਨਵਾਦ ਕਰਦਾ ਵੀਰ ਜੀ ਦਾ।
ਚਲੋ, ਹੋਰ ਵੀ ਇੱਥੇ ਅ, ਸੰਸਥਾ ਦੇ ਲੋਕ ਮੌਜੂਦ ਆ, ਗੱਲਬਾਤ ਕਰਨ ਲਈ। ਕੀ ਨਾਮ ਹੈ ਜੀ?
ਮੇਰਾ ਪ੍ਰੀਤਪਾਲ ਸਿੰਘ।
ਬਿਲਕੁਲ, ਇਹ ਕਰਵਾਉਣ ਦਾ ਮਕਸਦ ਕੀ ਹੈ? ਕਿੰਨੇ ਕੁ ਵਿਦਿਆਰਥੀ ਜਾਂ ਨੌਜਵਾਨ ਇੱਥੇ ਪਹੁੰਚੇ ਨੇ ਔਰ ਕਿਹੜੀ ਕਿਹੜੀ ਦਸਤਾਰ ਦੇ ਮੁਕਾਬਲੇ ਨੇ?
ਸਭ ਤੋਂ ਪਹਿਲਾਂ ਗੁਰਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੀ ਚੌਦ੍ਹਵਾਂ ਸ਼ਾਨੇ ਦਸਤਾਰ ਕੱਪ ਜਿਹੜਾ ਸ਼ਾਨੇ ਦਸਤਾਰ ਪੰਜਾਬ ਦੀ ਟੀਮ ਰਜਿਸਟਰਡ ਵੱਲੋਂ ਕਰਵਾਇਆ ਜਾ ਰਿਹਾ। ਇਸ ਦਾ ਮਕਸਦ ਮੁੱਖ ਹੈ ਇੱਕ ਤੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ, ਮਾਤਾ ਸੁਲੱਖਣੀ ਜੀ ਦੇ ਵਿਆਹ ਪੁਰਬ ਨੂੰ ਸਮਰਪਿਤ ਜਿਹੜਾ ਹੈ ਇਹ ਦਸਤਾਰ ਮੁਕਾਬਲਾ ਜਿਹੜਾ ਪੰਜਾਬ ਪੱਧਰ ਤੇ ਜਿਹੜਾ ਉਹ ਹਰ ਸਾਲ ਬਟਾਲੇ ਸ਼ਹਿਰ ਦੇ ਵਿੱਚ ਕਰਵਾਇਆ ਜਾਂਦਾ ਹੈ। ਸਾਡਾ ਮੇਨ ਮਕਸਦ ਹੈ ਬੱਚਿਆਂ ਨੂੰ ਦਸਤਾਰ ਦੇ ਨਾਲ ਜੋੜਨਾ, ਪੰਜਾਬੀ ਮਾਂ ਬੋਲੀ ਦੇ ਨਾਲ ਜੋੜਨਾ। ਉਸ ਲਈ ਕਿਸੇ ਵੀ ਤਰ੍ਹਾਂ ਦੇ ਪ੍ਰੋਗਰਾਮ ਕਰਨੇ ਪੈਣ, ਇਵੈਂਟ ਕਰਨੇ ਪੈਣ, ਅਸੀਂ ਉਸ ਲਈ ਤਤਪਰ ਹਾਂ ਕਰਨ ਲਈ।
ਅੱਜ ਕਿੰਨੀ ਤਰ੍ਹਾਂ ਦੀਆਂ ਦਸਤਾਰਾਂ ਨੇ, ਕਿੰਨੀਆਂ ਤਰ੍ਹਾਂ ਦੇ ਦਮਾਲੇ ਜਿਹੜੇ ਆ ਉਹਨਾਂ ਦੇ ਮੁਕਾਬਲੇ ਕਰਾਏ ਜਾਂਦੇ?
ਅੱਜ ਵੱਖੋ ਵੱਖ ਤਰ੍ਹਾਂ ਦੀਆਂ ਦਸਤਾਰਾਂ ਦੇ ਮੁਕਾਬਲੇ ਕਰਵਾਏ ਜਾ ਰਹੇ ਨੇ, ਜਿਸ ਵਿੱਚ ਸੀਨੀਅਰ, ਜੂਨੀਅਰ ਦੇ ਵਰਗ ਦੋ ਭਾਗ ਨੇ। ਦਮਾਲੇ ਦਾ ਵੱਖਰਾ ਇੱਕ ਭਾਗ ਆ, ਇੱਕ ਲੰਬੇ ਕੇਸਾਂ ਦਾ ਭਾਗ ਆ।
ਲੰਬੇ ਕੇਸਾਂ ਦੇ ਵਿੱਚ ਜਿਨ੍ਹਾਂ ਦੇ ਸਭ ਤੋਂ ਜ਼ਿਆਦਾ ਲੰਬੇ ਕੇਸ ਨੇ, ਜਿਹੜੇ ਨਹੀਂ ਕਟਾਉਂਦੇ ਕੇਸ, ਕੇਸਾਧਾਰੀ ਨੇ ਪੂਰੇ, ਉਹਨਾਂ ਦੀ ਵਿਸ਼ੇਸ਼ ਇਨਾਮ ਨੇ। ਤਕਰੀਬਨ ਇਕਹੱਤਰ ਹਜ਼ਾਰ ਦੇ ਕੈਸ਼ ਪ੍ਰਾਈਜ਼ ਦੇ ਇਨਾਮ ਨੇ, ਜਿਹੜੇ ਇਹਨਾਂ ਬੱਚਿਆਂ ਨੂੰ ਇੱਕ ਵੱਖਰੀ ਵੱਖਰੀਆਂ ਕੈਟਾਗਰੀਜ਼ ਦੇ ਵਿੱਚ ਦਿੱਤੇ ਜਾਣੇ ਨੇ ਅੱਜ।
ਕੀ ਸਮਝਦੇ ਹੋ, ਜਿਸ ਤਰੀਕੇ ਨਾਲ ਦਸਤਾਰ ਮੁਕਾਬਲੇ ਕਰਾਏ ਜਾ ਰਹੇ ਆ, ਸਿੱਖੀ ਨੂੰ ਕਿੰਨਾ ਕੁ ਬੜਾਵਾ ਮਿਲੇਗਾ, ਦਸਤਾਰ ਨੂੰ ਕਿੰਨਾ ਕੁ ਬੜਾਵਾ ਮਿਲੇਗਾ?
ਦੇਖੋ ਜੀ, ਗੁਰੂ ਸਾਹਿਬ ਦੀ ਬਹੁਤ ਅਪਾਰ ਕਿਰਪਾ ਆ, ਗੁਰੂ ਸਾਹਿਬ ਦੀ ਬਹੁਤ ਚੜ੍ਹਦੀ ਕਲਾ ਆ, ਫੌਜਾਂ ਤਿਆਰ ਬਰ ਤਿਆਰ ਨੇ ਸਾਰੀਆਂ। ਇਹ ਇਸ ਗੱਲ ਦਾ ਸਬੂਤ ਹੈ ਕਿ ਸਿੱਖੀ ਕਦੀ ਵੀ ਮੁੱਕ ਨਹੀਂ ਸਕਦੀ। ਸਿੱਖੀ ਦਾ ਬੂਟਾ ਡੇ ਬਾਈ ਡੇ ਵੱਡਾ ਹੋ ਰਿਹਾ, ਹੋਰ ਵੱਡਾ ਹੋ ਰਿਹਾ।
ਦਸਤਾਰ ਮੁਕਾਬਲੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਨੂੰ ਸਮਰਪਿਤ ਕਰਾਏ ਜਾ ਰਿਹਾ ਔਰ ਪੂਰੇ ਪੰਜਾਬ ਤੋਂ ਜੇ ਕਿਹਾ ਜਾਵੇ ਤਾਂ ਵਿਦਿਆਰਥੀ ਇੱਥੇ ਪਹੁੰਚੇ ਨੇ। ਜਿੱਥੇ ਦਸਤਾਰ ਮੁਕਾਬਲੇ ਕਰਾਏ ਜਾ ਰਹੇ ਆ, ਉੱਥੇ ਕੇਸਾਂ ਦੇ ਮੁਕਾਬਲੇ ਵੀ ਕਰਾਏ ਜਾ ਰਹੇ। ਮਕਸਦ ਇੱਕ ਹੈ ਕਿ ਸਿੱਖੀ ਨੂੰ ਪ੍ਰਫੁੱਲਤ ਕਰਨਾ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਨੂੰ ਸਮਰਪਿਤ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼ਾਨੇ ਦਸਤਾਰ ਸੰਸਥਾ ਵੱਲੋਂ ਦਸਤਾਰ ਮੁਕਾਬਲੇ ਕਰਵਾਏ ਜਾ ਰਹੇ ਆ। ਤਸਵੀਰ ਦਿਖਾ ਦਿੰਨਾ ਕਿ ਵੱਖੋ ਵੱਖ ਤਰ੍ਹਾਂ ਦੇ ਦਸਤਾਰ ਮੁਕਾਬਲੇ ਨੇ, ਵੱਖੋ ਵੱਖ ਦਸਤਾਰਾਂ ਜਿਹੜੀਆਂ ਨੇ ਉਹ ਸਜਾਈਆਂ ਜਾ ਰਹੀਆਂ। ਇਸ ਦੇ ਨਾਲ ਖਾਸ ਕਰਕੇ ਭੈਣਾਂ ਔਰ ਜਿਹੜੇ ਨੌਜਵਾਨ ਨੇ ਉਹ ਦਮਾਲੇ ਵੀ ਸਜਾਉਣ ਲਈ ਪਹੁੰਚੇ ਹੋਏ ਨੇ ਔਰ ਇਹ ਮੁਕਾਬਲੇ ਜਿਹੜੇ ਨੇ ਪੂਰੇ ਪੰਜਾਬ ਤੋਂ ਇੱਥੇ ਨੌਜਵਾਨ ਪਹੁੰਚੇ ਹੋਏ ਨੇ ਔਰ ਮੁਕਾਬਲੇ ਦੇ ਵਿੱਚ ਹਿੱਸਾ ਲੈਣ ਆਏ ਆ। ਗੱਲਬਾਤ ਵੀ ਕਰਾਂਗੇ, ਜਾਣਾਂਗੇ ਵੀ। ਕੀ ਨਾਮ ਆ ਜੀ?
ਅੰਮ੍ਰਿਤਪਾਲ ਸਿੰਘ।
ਗੁਰੂ ਜੀ, ਕਦੋਂ ਤੋਂ ਕਰਵਾ ਰਹੇ ਹੋ ਔਰ ਮਕਸਦ?
ਇਹ ਸਰ ਚੌਦ੍ਹਵਾਂ ਸ਼ਾਨੇ ਦਸਤਾਰ ਮੁਕਾਬਲਾ ਹੈ ਜੀ। ਇਹ ਤੇ ਸਾਡੇ ਵੀਰ ਬਹੁਤ ਚਿਰ ਦੇ ਲੱਗੇ ਹੋਏ ਆ, ਸਾਨੂੰ ਪਹਿਲੀ ਵਾਰ ਮੌਕਾ ਮਿਲਿਆ ਆਉਣ ਲਈ। ਮੈਂ ਪ੍ਰੀਤਪਾਲ ਭਾਜੀ ਦਾ ਬਹੁਤ ਧੰਨਵਾਦ ਕਰਦਾ ਹਾਂ, ਸਾਨੂੰ ਦਸਤਾਰ ਸ਼ਾਨੇ ਦਸਤਾਰ ਇਹ ਟੀਮ ਦਾ ਮੈਂਬਰ ਬਣਾਇਆ। ਬਹੁਤ ਬਹੁਤ ਧੰਨਵਾਦ ਕਰਦਾ ਵੀਰ ਜੀ ਦਾ।
ਚਲੋ, ਹੋਰ ਵੀ ਇੱਥੇ ਅ, ਸੰਸਥਾ ਦੇ ਲੋਕ ਮੌਜੂਦ ਆ, ਗੱਲਬਾਤ ਕਰ ਲੈਂਦੇ। ਕੀ ਨਾਮ ਹੈ ਜੀ?
ਮੇਰਾ ਪ੍ਰੀਤਪਾਲ ਸਿੰਘ।
ਬਿਲਕੁਲ, ਇਹ ਕਰਵਾਉਣ ਦਾ ਮਕਸਦ ਕੀ ਹੈ? ਕਿੰਨੇ ਕੁ ਵਿਦਿਆਰਥੀ ਜਾਂ ਨੌਜਵਾਨ ਇੱਥੇ ਪਹੁੰਚੇ ਨੇ ਔਰ ਕਿਹੜੀ ਕਿਹੜੀ ਦਸਤਾਰ ਦੇ ਮੁਕਾਬਲੇ ਨੇ?
ਸਭ ਤੋਂ ਪਹਿਲਾਂ ਗੁਰਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੀ ਚੌਦ੍ਹਵਾਂ ਸ਼ਾਨੇ ਦਸਤਾਰ ਕੱਪ ਜਿਹੜਾ ਸ਼ਾਨੇ ਦਸਤਾਰ ਪੰਜਾਬ ਦੀ ਟੀਮ ਰਜਿਸਟਰਡ ਵੱਲੋਂ ਕਰਵਾਇਆ ਜਾ ਰਿਹਾ। ਇਸ ਦਾ ਮਕਸਦ ਮੁੱਖ ਇਹ, ਇੱਕ ਤੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ, ਮਾਤਾ ਸੁਲੱਖਣੀ ਜੀ ਦੇ ਵਿਆਹ ਪੁਰਬ ਨੂੰ ਸਮਰਪਿਤ ਜਿਹੜਾ ਹੈ ਇਹ ਦਸਤਾਰ ਮੁਕਾਬਲਾ ਜਿਹੜਾ ਪੰਜਾਬ ਪੱਧਰ ਤੇ ਜਿਹੜਾ ਉਹ ਹਰ ਸਾਲ ਬਟਾਲੇ ਸ਼ਹਿਰ ਦੇ ਵਿੱਚ ਕਰਵਾਇਆ ਜਾਂਦਾ ਹੈ। ਸਾਡਾ ਮੇਨ ਮਕਸਦ ਹੈ ਬੱਚਿਆਂ ਨੂੰ ਦਸਤਾਰ ਦੇ ਨਾਲ ਜੋੜਨਾ, ਪੰਜਾਬੀ ਮਾਂ ਬੋਲੀ ਦੇ ਨਾਲ ਜੋੜਨਾ। ਉਸ ਲਈ ਕਿਸੇ ਵੀ ਤਰ੍ਹਾਂ ਦੇ ਪ੍ਰੋਗਰਾਮ ਕਰਨੇ ਪੈਣ, ਇਵੈਂਟ ਕਰਨੇ ਪੈਣ, ਅਸੀਂ ਉਸ ਲਈ ਤਤਪਰ ਹਾਂ ਕਰਨ ਲਈ।
ਅੱਜ ਕਿੰਨੀ ਤਰ੍ਹਾਂ ਦੀਆਂ ਦਸਤਾਰਾਂ ਨੇ, ਕਿੰਨੀਆਂ ਤਰ੍ਹਾਂ ਦੇ ਦਮਾਲੇ ਜਿਹੜੇ ਆ ਉਹਨਾਂ ਦੇ ਮੁਕਾਬਲੇ ਕਰਾਏ ਗਏ?
ਅੱਜ ਵੱਖੋ ਵੱਖ ਤਰ੍ਹਾਂ ਦੀਆਂ ਦਸਤਾਰਾਂ ਦੇ ਮੁਕਾਬਲੇ ਕਰਵਾਏ ਜਾ ਰਹੇ ਨੇ, ਜਿਸ ਵਿੱਚ ਸੀਨੀਅਰ, ਜੂਨੀਅਰ ਦੇ ਵਰਗ ਦੋ ਭਾਗ ਨੇ। ਦਮਾਲੇ ਦਾ ਵੱਖਰਾ ਇੱਕ ਭਾਗ ਆ, ਇੱਕ ਲੰਬੇ ਕੇਸਾਂ ਦਾ ਭਾਗ ਆ। ਲੰਬੇ ਕੇਸਾਂ ਦੇ ਵਿੱਚ ਜਿਨ੍ਹਾਂ ਦੇ ਸਭ ਤੋਂ ਜ਼ਿਆਦਾ ਲੰਬੇ ਕੇਸ ਨੇ, ਜਿਹੜੇ ਨਹੀਂ ਕਟਾਉਂਦੇ ਕੇਸ, ਕੇਸਾਧਾਰੀ ਨੇ ਪੂਰੇ, ਉਹਨਾਂ ਦੀ ਵਿਸ਼ੇਸ਼ ਇਨਾਮ ਨੇ। ਤਕਰੀਬਨ ਇਕਹੱਤਰ ਹਜ਼ਾਰ ਦੇ ਕੈਸ਼ ਪ੍ਰਾਈਜ਼ ਦੇ ਇਨਾਮ ਨੇ, ਜਿਹੜੇ ਇਹਨਾਂ ਬੱਚਿਆਂ ਨੂੰ ਇੱਕ ਵੱਖਰੀ ਵੱਖਰੀਆਂ ਕੈਟਾਗਰੀਜ਼ ਦੇ ਵਿੱਚ ਦਿੱਤੇ ਜਾਣੇ ਨੇ ਅੱਜ।
ਕੀ ਸਮਝਦੇ ਹੋ, ਜਿਸ ਤਰੀਕੇ ਨਾਲ ਦਸਤਾਰ ਮੁਕਾਬਲੇ ਕਰਾਏ ਜਾ ਰਹੇ ਆ, ਸਿੱਖੀ ਨੂੰ ਕਿੰਨਾ ਕੁ ਬੜਾਵਾ ਮਿਲੇਗਾ, ਦਸਤਾਰ ਨੂੰ ਕਿੰਨਾ ਕੁ ਬੜਾਵਾ ਮਿਲੇਗਾ?
ਦੇਖੋ ਜੀ, ਗੁਰੂ ਸਾਹਿਬ ਦੀ ਬਹੁਤ ਅਪਾਰ ਕਿਰਪਾ ਆ, ਗੁਰੂ ਸਾਹਿਬ ਦੀ ਬਹੁਤ ਚੜ੍ਹਦੀ ਕਲਾ ਆ, ਫੌਜਾਂ ਤਿਆਰ ਬਰ ਤਿਆਰ ਨੇ ਸਾਰੀਆਂ। ਇਹ ਇਸ ਗੱਲ ਦਾ ਸਬੂਤ ਹੈ ਕਿ ਸਿੱਖੀ ਕਦੀ ਵੀ ਮੁੱਕ ਨਹੀਂ ਸਕਦੀ। ਸਿੱਖੀ ਦਾ ਬੂਟਾ ਡੇ ਬਾਈ ਡੇ ਵੱਡਾ ਹੋ ਰਿਹਾ, ਹੋਰ ਵੱਡਾ ਹੋ ਰਿਹਾ।
ਦਸਤਾਰ ਮੁਕਾਬਲੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਨੂੰ ਸਮਰਪਿਤ ਕਰਾਏ ਜਾ ਰਿਹਾ ਔਰ ਪੂਰੇ ਪੰਜਾਬ ਤੋਂ ਜੇ ਕਿਹਾ ਜਾਵੇ ਤਾਂ ਵਿਦਿਆਰਥੀ ਇੱਥੇ ਪਹੁੰਚੇ ਨੇ। ਜਿੱਥੇ ਦਸਤਾਰ ਮੁਕਾਬਲੇ ਕਰਾਏ ਜਾ ਰਹੇ ਆ, ਉੱਥੇ ਕੇਸਾਂ ਦੇ ਮੁਕਾਬਲੇ ਵੀ ਕਰਾਏ ਜਾ ਰਹੇ। ਮਕਸਦ ਇੱਕ ਹੈ ਕਿ ਸਿੱਖੀ ਨੂੰ ਪ੍ਰਫੁੱਲਤ ਕਰਨਾ।